ਬਾਈ ਜੀ, ਆਹ ਸਟੇਟ ਕੀਤੇ ਵਾਲ ਬੱਕਰੀ।
ਪੈਂਦੇ ਕੋਨ ਆਪਣਾ।
ਲਾ ਬੱਬੂ ਵੀਡੀਓ ਓਏ। ਆ ਜਾਓ ਬਾਈ ਓਏ। ਉਹ ਕਿੱਥੇ ਨੇ ਤੇਰੇ ਨਾਲ ਦੇ?
ਉਹ ਇੱਕੋ ਗੱਲ ਹੈ।
ਇੱਕੋ ਹੀ ਗੱਲ ਹੈ ਬਾਈ। ਕੀ 20 ਮੰਗਿਆ?
ਹਾਂ।
ਲਿਖਾਈ ਕਰਾ ਦਿੰਦੇ।
ਬਾਪੂ, ਇੱਧਰ ਹੀ ਆ ਜਾਓ ਤੁਸੀਂ ਵੀ।
ਕਿੱਥੇ ਨੇ ਉਹ?
ਸੌਦਾ ਹੋ ਰਿਹਾ ਬਈ, ਸੋਹਣੀ ਬੱਕਰੀ ਦਾ ਸੌਦਾ ਹੋ ਰਿਹਾ।
ਦੁੱਧ ਦਿੰਦੀ ਆ ਭਾਈ ਤਾਰਾਂ ਕੁਛ? ਕਿ ਨਹੀਂ ਦਿੰਦੀ? ਝੂਠ ਨਾ ਬੋਲੀ।
ਮਾੜਾ ਮੋਟਾ ਦਿੰਦੀ ਹੈ।
ਦੇਖ ਬਾਈ, ਇਹ ਦੰਦਾ।
ਸਾਨੂੰ ਨਹੀਂ ਬੰਦਾ ਦਾ ਪਤਾ।
ਹੁਣ ਤੈਨੂੰ ਪਤਾ ਕਦੇ?
ਅੱਛਾ, ਪਤਾ ਹੀ ਨਹੀਂ ਤੁਹਾਨੂੰ ਵੀ ਕਹੀ ਜਾਵਾਂ।
ਤੜਕੇ ਦੇ 20 ਡੰਗਰ ਖਰੀਦ ਲਿਆ ਤੇ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਗੱਡੀਆਂ ਬਾਰੇ ਪਤਾ।
ਕੰਮ ਤਾਂ ਕਰੇ ਹੀ ਐ।
ਇਹ ਤਾਂ ਸਾਲ ਦੇ ਬਚਨਾਂ ਤੇ ਖੜਾ ਹੈ।
ਅੱਧੀ ਬੱਕਰੀ ਐ, ਨਾ ਜਵਾਨ ਐ ਨਾ ਬੁੜੀ ਐ। ਕਿਉਂ ਜੀ? ਮੈਂ ਝੂਠ ਨਹੀਂ ਬੋਲੂੰਗਾ।
ਸੂਆ ਕਿੰਨਾ?
ਜੇ ਸਾਡੇ ਪਿੰਡ ਦੀ ਉਹ ਕੁੜੀ ਐ, ਤੁਹਾਡੇ ਹੱਕ ਦੀ ਤੁਹਾਡੀ ਗੱਲ ਕਰੂੰ, ਉਹਦੇ ਹੱਕ ਦੀ ਉਹਦੇ ਨਾਲ ਗੱਲ ਕਰੂੰ।
ਨਹੀਂ, ਫੇਰ ਨਹੀਂ, ਚਾਰ ਪੰਜ ਸੂਏ।
ਤਿੰਨ ਚਾਰ ਸੂਏ।
ਤਿੰਨ ਸੂਏ ਐ, ਇਹ ਬੁੜੀ ਨਹੀਂ ਹੈਗੀ ਹਜੇ, ਪੰਜ ਸੂਏ ਨਹੀਂ ਜਾਂਦੀ ਕਿਤੇ।
ਪੰਜ ਹੋਰ।
ਹਾਂ, ਜਾੜ ਚ ਬੱਕਰੀ ਦੀ ਜਾੜ ਚ ਖੁਰਾਕ ਹੋਵੇ ਪੂਰੀ, ਸੂਈ ਜਾਊ। ਕਿਉਂ ਜੀ?
ਦੇ ਦਿੰਦੀ ਬਾਈ ਖਰਾਕ ਨਾਲ ਤਾਂ ਦੇ ਦਿੰਦੀ।
ਬੱਕਰੀ ਦੀ ਜਾੜ ਚ ਖੁਰਾਕ ਚਾਹੀਦੀ ਆ। ਕਿਉਂ ਜੀ?
ਖਰਾਕ ਨਾਲ ਤਾਂ ਵਾਧੂ ਦੇ ਦਿੰਦੀ ਆ
ਹੁਣ ਵੀਰੇ ਨੂੰ ਪੈਸਾ ਲੋਗੇ ਇਹ ਜੀ ਦੇਖਦੇ ਆ।
ਖਰਾਕ ਨਾਲ ਤਾਂ ਦੇ ਦਿੰਦੇ ਆ ਊਂ ਜੇ ਬੱਕਰੀ ਦੀ ਖੁਰਾਕ ਆ ਤਾਂ 7-8 ਸੂਏ।
ਇਹ ਲੱਤ ਕਾਹਤੋਂ ਬੰਨਤੀ ਬਈ?
ਇਹਨੇ ਬੰਨ ਕੇ ਲਿਆਏ ਸੀ। ਬੰਨ ਕੇ ਲਿਆਏ ਸੀ।
ਉਮਰ ਕਿੰਨੀ ਹੈ ਜੀ ਇਹਦੀ?
ਅੱਛਾ, ਗੱਡੀ ਚ ਲਿਆਏ ਦੇ ਬੰਨ ਕੇ।
ਉਮਰ ਤਾਂ ਯਾਰ ਖਰਾਕ ਉੱਪਰ ਹੈ, ਜੇ ਤਾਂ ਹੱਡ ਦਿਖਾਉਣ ਲੱਗੀ ਘਟ ਜੂਗੀ ਉਮਰ, ਨਹੀਂ ਦੇਈ ਜਾਓ।
ਰੇੜੀ ਚ ਮੈਂ ਵੀ ਲਦੀ।
ਬਾਈ, 8000 ਦੇ ਦਈਏ
ਤਾਂ ਜਮਾ ਹੀ ਥੱਲੇ ਆ ਗਿਆ।
ਹੈਂ?
ਜਮੀ ਤੇ।
ਫੰਡਰ ਬੱਕਰੀ ਆ ਬਾਈ, ਹਜੇ ਬਣੂਗੀ, ਫਿਰ ਗਾਂ ਸੂਗੀ ਫਿਰ। ਹੋਰ ਸਹੀ ਜੇ ਪੈਸੇ ਭਾਈ।
ਤੂੰ ਆਪ ਹੀ ਲਾ ਦੇ ਯਾਰ।
ਬਾਬਾ ਉੱਥੇ ਵਗ ਜਾਣਾ ਲਵੇ ਜੀ।
ਆ ਜਾ ਬਾਈ, ਉਰੇ ਆ ਜਾ।
ਲਵੇ ਜਾ ਮੜਾ ਜਾ।
ਚੱਲ ਕੋਈ ਨੀ, ਕੁੜੀ ਨੂੰ ਵੀਡੀਓ ਚ ਨਹੀਂ ਨਾ ਉਧਰ ਹੀ ਰਹਿਣ ਨਾ ਬਾਈ,
ਇੱਧਰ ਉਹਨੇ ਲਿਆਂਦਾ ਜੀ।
ਤੁਸੀਂ ਭੈਣ ਜੀ ਰੋਕ ਰਹੇ।
ਉਧਰ ਹੀ ਰਹਿ ਤੂੰ, ਉਧਰ ਨਾ ਸਾਡੇ ਪਿੰਡ ਦੀ ਕੁੜੀ ਹੈ ਗੁਆਂਢ ਦੀ।
ਨਹੀਂ ਨਹੀਂ,
ਨਾ ਨਾ ਨਾ, ਸਾਡੀ ਭੈਣ ਹੈ, ਉਧਰ ਹੀ ਬੈਠੀ ਰਹਿੰਦੇ ਵਿਚਾਰੀ ਨੂੰ ਕੀ ਲੋੜ ਆ ਵੀਡੀਓ ਚ ਆਪਾਂ ਨਹੀਂ ਲੈਣਾ।
ਸਾਡੀ ਭੈਣ।
ਐਂ ਦੱਸ ਦੇ ਭੈਣੇ, ਦੱਸ ਕਿੰਨੇ ਦੀ ਬਾਈ?
ਉੱਥੇ ਆ ਜਾ ਬਾਬਾ ਲਵੇ।
ਕੋਈ ਨੀ, ਕੋਈ ਨੀ ਲਾ।
ਤੂੰ ਆ ਜਾ ਬਾਬਾ। ਲੈ ਵੀ ਕੁੜੀ ਕਹਿੰਦੀ 12 ਦਵਾ ਦੇ ਬੱਕਰਾ। ਕਿੱਧਰ ਗਏ ਤੁਸੀਂ?
ਆ ਦੇ ਲਵੇ ਖੜਾ।
12,000 ਦੀ ਲੋਟ ਹੈ। ਹੋਰ
ਜੋ ਤੁਸੀਂ ਪਹਿਲਾਂ ਕਿਹਾ ਠੀਕ ਹੀ ਹੋਊ।
ਠੀਕ ਹੈ।
ਤੁਸੀਂ 8 ਕਿਹਾ ਨਾ।
ਯਾਰ ਮੈਂ ਕੱਚਾ ਮੁੱਲ ਲਾ ਕੇ ਥੋੜੀ ਹੌਲੀ ਹੌਲੀ ਪੌੜੀ ਤੇ ਚੜੂੰਗਾ, 1 ਲੱਖ ਤੇ ਕਿਵੇਂ ਚੜੂੰਗਾ ਮੈਂ? ਨਿਰਾ ਭਰਾਊ ਵੀ ਨਹੀਂ ਮਰਵਾਉਣੀ, ਗਲਤ ਕੰਮ ਨਹੀਂ ਮੈਂ ਕਰਦਾ।
ਨਾ, ਠੀਕ ਹੈ ਗੱਲ।
ਉਹਨੇ ਤਾਂ ਚੱਲ ਵਿਚਾਰੀ ਨੇ ਕੁਛ ਵੀ ਕਿਹਾ, ਗਰੀਬਣੀ ਹੈ, ਜਿਵੇਂ ਮਰਜ਼ੀ ਦਾ, ਬੱਚਿਆਂ ਦੀ ਮਾਂ ਹੈ, ਘਰ ਸਿਰ ਤੇ ਸਾਈ ਨਹੀਂ ਹੈਗਾ।
ਬਾਪੂ ਜੀ ਥੋੜਾ ਗਿਆ।
12 ਦਾ ਫਿਰ ਜਮਾ ਜਮਾ ਜਾਇਜ਼ ਆ 12
ਪ੍ਰਾਹੁਣਾ ਮਰੇ ਨੂੰ ਵੀ ਕਈ ਸਾਲ ਹੋ ਗਏ।
ਕਿੰਨੇ ਦੀ ਕਿਹਾ ਜਾਏਗੀ?
ਤਾਂ ਹੈ। ਐਦੂ ਘੱਟ ਕੀ ਲਾਊਗਾ ਨਾ।
ਐਨੀ ਤੈਨੂੰ ਕੱਟਣ ਵਾਲਾ ਵੀ ਲੈ ਜੂ, ਚਟਕਾਈ ਵੀ ਲੈ ਜੂ, ਵਜਨ ਵੀ ਬਹੁਤ ਹੈ ਬੱਕਰੀ 'ਚ।
ਉਹ ਬਾਬਾ, ਸਾਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ, ਤੂੰ ਦੱਸ ਦੇ ਵੀ ਕਿੰਨੇ ਦੀ, ਦੱਸ ਦੇ ਮੈਨੂੰ ਫਿਰ।
ਹਾਂ, ਲੈ ਜਾ ਭੈਣੇ ਉਰੇ, ਇੱਥੇ ਹੀ ਫੜਾ ਦੇ।
ਦੱਸ ਦੋ ਤੁਸੀਂ।
ਐਸੀ ਫੜਾ ਦੇ।
ਲੈ ਭਾਈ ਬਾਬਾ, ਇਹ ਆ ਚੱਕ ਕਰਦੇ ਆਂ ਕੁਛ।
ਸੁਣ ਤਾਂ ਲਓ, ਇਹਦੇ ਉੱਪਰ ਨਾ ਕਿਹੋ, ਨਾ ਇਹਦੇ ਉੱਪਰ ਲੈਣੀ ਹੈ।
ਹਾਂ, 10 ਤੋਂ ਚੱਲ ਪੁੱਛ ਲੈਣੇ ਆ ਭਾਈ।
ਜੇ ਜੈਸ ਕਰ ਦੇ
ਬਾਬਾ 10,000 ਦੀ ਕਹਿ ਦੂੰਗਾ ਹੈ ਬਈ।
ਤਾਂ ਛੱਡੋ ਫਿਰ।
ਦੇਖ ਲਓ, ਗਰੀਬ ਨਹੀਂ ਉਹ ਇੰਨੇ ਸੌਦੇ ਕਰ ਲੈ।
ਨਹੀਂ
ਓਏ ਕੁੜੀ ਨੂੰ ਇਹ ਨਹੀਂ ਪਤਾ ਸੀ ਮੁੱਲ ਮੰਗਣ ਦਾ। ਤੂੰ ਐ ਨਾ ਕਰ, ਉਰੇ ਆ, ਉਰੇ ਆ, ਉਰੇ ਆ।
ਇੱਕ ਮਿੰਟ
ਇਹਨੂੰ ਲੈਣ ਵਾਲੇ ਬਹੁਤ ਨੇ, ਬੱਕਰੀ ਨੂੰ ਲੈਣ ਵਾਲੇ ਬਹੁਤ ਖੜੇ ਹੋ ਗਏ।
ਚਾਚਾ, ਲੋਕ ਕਹਿਣਗੇ।
ਇਹਨੇ ਤਾਂ ਕੁੜੀ ਨੇ ਬੌਲੀ ਨੇ ਮੰਗੇ ਵੀ ਕੁਛ ਨਹੀਂ। ਕਾਠ ਕੱਦ ਦਾ ਦੇਖ, ਪਿਓਰ ਬੀਟਲ ਚ ਹੈ।
ਲਵੇ ਹੋ ਕੇ ਦੇਖ ਲਓ।
ਹਾਂ,
ਪਿਓਰ ਬੱਕਰੀ ਹੈਗੀ।
ਉਹ ਨਹੀਂ ਗੱਲ ਹੈਗੀ 12,000 ਕੋਈ ਜ਼ਿਆਦਾ।
ਆ ਕੇ ਲੱਗਿਆ
ਇਹ ਤਾਂ ਹੋ ਕੇ ਰਸੌਲੀ ਫੁੱਟੀ ਹੋਈ ਹੈ, ਆਪਣੇ ਕਿਹੜਾ ਫੁੰਸੀ ਨਹੀਂ ਹੁੰਦੀ।
ਅੱਛਾ ਨਾ, ਉਹ ਤਾਂ
ਇਹਦਾ ਕੋਈ ਐਬ ਨਹੀਂ, ਸੁੱਕੀ ਪਈ ਹੈ, ਜਵਾਨ ਬੱਕਰੀ ਆ ਤੇ ਪੂਰੀ। ਲੈ,
ਨਵੀਂ ਬੱਕਰੀ ਆ।
ਉਹਦੇ ਸਿਰ ਤੇ ਬੰਦਾ ਨਹੀਂ, ਗਰੀਬਣੀ ਹੈ। ਜੇ ਕਹੋ ਤਾਂ ਕੁਛ ਕਹਿ ਦਈਏ।
ਬਾਬਾ ਨਹੀਂ ਪਤਾ ਆਪਣੀ ਗੁੰਜਾਇਸ਼ ਵੀ ਨਹੀਂ ਪਤਾ ਤੈਨੂੰ ਐਵੇਂ ਤੇ ਪਤਾ
ਓਏ ਦੱਸ ਦੀ ਕੌਣ ਲੱਗ ਦੇਣੀ, ਇਹਦਾ ਦਿਲ ਦੁਖੀ ਹੈ।
ਉਹਦਾ ਪਹਿਲੇ ਹੀ 12,000 ਕਹਿੰਦਾ।
ਹੁਣ ਵਿਕਦੀ ਹੈ ਬੱਕਰੀ, ਤੁਹਾਡੇ ਪਸੰਦ ਨਹੀਂ, ਮੁੰਡਾ ਲੈਂਦਾ। ਕੱਲ ਨੂੰ ਤੁਸੀਂ ਨਾ ਉਹ ਨਾਰਾਜ਼ ਹੋਇਓ। ਬੱਕਰੀ ਹੁਣ ਮੈਂ ਜਾਂ ਖਾੜੇ 'ਚ ਖੜ ਗਿਆ ਵੇਚਦੀ ਹੋਈ।
ਉਹ ਤਾਂ ਹੁੰਦਾ ਹੀ ਆ, ਕੋਈ ਚੱਕਰ ਨਹੀਂ ਹੈਗਾ ਤਾਂ।
ਬਾਬਾ ਇੱਕ ਮਿੰਟ ਗੱਲ ਸੁਣੋ, ਆਹ ਚੀਜ਼ ਕਹਿ ਕੇ ਅੱਜ
ਇੱਕ ਫੁੱਟ ਗਈ, ਇੱਕ ਫੁੱਟ ਜੂ ਬਸ, ਉਹ ਵੀ ਕਈ ਵੇਲੇ ਕੱਖ ਖੜਾ ਦਿੰਦੀ ਆ, ਹੋਰ ਕਰ ਲੈਂਦੀ ਇਹ ਤਾਂ ਕਾਲੀ ਹੈ।
ਅਰਸੌਲੀ ਆ ਬਾਈ।
ਇਹਦਾ ਕੁਛ ਨਹੀਂ।
ਇਹ ਤੁਹਾਡੇ ਉੱਥੇ ਵੀ ਹੋਣਗੀਆਂ ਬੱਕਰੀਆਂ ਦੇ।
ਠੰਡਾ ਕਰਦਾ ਬੱਕਰੀ ਦਾ।
ਚੱਲ ਹੋਰ ਦਵਾ ਦੁਕਾਨ।
ਵਹਿਮ ਕਰਦਾ ਕਰੀ ਜਾਵੇ।
ਉਹਦਾ ਰਾਮ ਆਈ ਪਈ ਵੀ।
10.5 ਦੀ ਫੜਾਤਾ ਜੀ।
10.5 ਦੀ ਭਾਈ ਵੇਚਣੀ ਆ, ਮੁੰਡਾ ਲੈਂਦਾ ਕੌਰੀ ਤੋਂ।
ਫੜ ਪਈ।
ਦੱਸ ਬਾਈ, ਹੁਣ ਤੁਸੀਂ ਲੈਣੀ ਨਹੀਂ?
ਨਹੀਂ, ਅਸੀਂ ਸੌਦੇ ਸੌਦਾ ਫਿਰ ਕਰਨਾ।
ਲੈ ਵੱਡੇ ਭਾਈ, ਸਾਈਡ ਤੇ ਲੈ।
ਸ਼ਾਬਾਸ਼। ਯਾਰ ਗੱਲ ਹੋਰ ਹੈ, ਗੱਲ ਸੁਣ, ਸੁਣੋ ਬਾਈ, ਸਾਡੇ ਪਿੰਡ ਦੀ ਕੁੜੀ ਆ, ਮੈਂ ਤੋਂ 1 ਰੁਪਿਆ ਦਲਾਲੀ ਨਹੀਂ ਲੈਂਦਾ।
ਇਧਰ ਵੀ ਵੱਡੇ ਭਾਈ।
10 ਰੁਪਈਆ ਦੇ ਤਾਂ ਬੇਸ਼ੱਕ ਦੇਵਾਂ, ਮੈਂ ਨਹੀਂ ਲੈਂਦਾ।
ਤਾੜੀਆਂ ਮਾਰ ਦੇ ਬਾਈ ਓਏ, ਤਾੜੀਆਂ ਮਾਰ, ਤੇਰਾ ਬਹੁਤ ਵੱਡੀ ਗੱਲ ਆ ਗਈ।
ਗਰੀਬਣੀ ਆ ਵਿਚਾਰੀ। ਨਾ, ਮੈਂ ਨਹੀਂ 1 ਰੁਪਿਆ ਲੈਂਦਾ ਇਹ ਤੋਂ ਵਿਚਾਰੀ ਤੋਂ।
ਉਹ ਚਲਾ ਆਇਆ, ਉਹ ਆਪਣੇ ਤਾਂ ਭੂਆ ਲੱਗਦੀ ਆ।
ਜੰਟੇ ਹੋਰਾਂ ਦੀ ਭੈਣ ਹੋਈ ਕਿ ਮੇਰੀ ਹੋਈ, ਸਾਡੇ ਵਿਹੜੇ ਦੀ ਮਜਬੀਆਂ ਦੀ ਕੁੜੀ ਹੈ,
ਚਾਚੇ ਦੇ ਪਿੰਡ ਦੀ ਹੈ, ਮੇਰੀ ਤਾਂ ਭੂਆ ਲੱਗਦੀ।
ਮੇਰੀ ਭੈਣ ਹੈ ਵਿਚਾਰੀ। 1 ਰੁਪਿਆ ਨੀ ਤੇਥੋਂ ਲੈਂਦਾ ਕੁੜੀਏ।
ਉਹ ਪਹਿਲੇ ਹੀ
ਉਹ ਤਾਂ ਵਿਚਾਰੀ ਪਹਿਲੇ ਹੀ ਨਿਮ ਗਈ। ਇਹ ਗਰੀਬ ਨੂੰ ਔਖਾ ਹੋ ਜਾਂਦਾ ਪੈਸੇ ਬਿਨਾਂ। ਮੈਂ ਤੁਹਾਨੂੰ 10.5 ਦੀ 11 ਦੀ ਲੈ ਕੇ ਦੇ ਦਿੰਦਾ, ਨਾਲੇ ਛੋੜ ਕਰਾਉਂਦਾ ਮਾੜੀ ਮੋਟੀ ਕੁੜੀ ਤੋਂ। ਬੋਲੀ ਨਹੀਂ ਤੁਸੀਂ, ਕੀ ਮਾੜੀ ਹੈ ਇਹ? ਚੱਕ ਭੈਣੇ ਪੈਸੇ। ਨਾ ਬਾਈ, ਤੂੰ ਕਿਹੜਾ ਦੇ ਚੱਕ। ਵਾਹ ਬਈ ਵਾਹ। ਲੈ ਭੈਣੇ, ਕੈ ਹੋ ਗਏ? 3, 4, 5, 6, 7,
ਠੀਕ ਹੈ, ਇਹਨਾਂ ਦਾ ਬਾਜ ਨਹੀਂ ਹੈ ਯਾਰ।
ਸਾਡਾ ਪਸੰਦ ਨਹੀਂ ਆਈ।
8, 9, 10।
ਉਹ ਤਾਂ ਪਸੰਦ ਦੀ ਗੱਲ ਆ।
ਆ ਚੱਕ ਭੈਣੇ, 10.5। ਮੈਂ ਤੇਥੋਂ ਕੋਈ ਦਲਾਲੀ ਨਹੀਂ ਲੈਣੀ, ਮੈਂ ਨੀ ਲੈਂਦਾ ਨਾ।
ਸੌਦਾ ਹੋ ਗਿਆ ਬਈ। ਲਿਖਿਆ ਜੀ।
ਲਿਖਿਆ ਹੀ 100 ਰੁਪਇਆ ਤੇਰਾ ਉੱਥੇ ਲੱਗੂ, 100 ਰੁਲਦੂ ਆਪਣੀ।
ਠੀਕ।
ਪਾਲਾ ਸਾਂਭ ਕੇ ਆਪਣੇ ਡੇਗ ਨਾ ਜਾਈ।
ਪੈਸੇ ਪਾ ਲਾ ਬਾਈ ਪਹਿਲਾਂ।
ਸਾਂਭ ਕੇ ਪਾ ਬਾਈ, ਥੱਲੇ ਨੂੰ ਕਰ ਲੈ, ਇੱਥੋਂ ਡੇਗ ਲੇਂਗੀ।
ਲਿਆ ਉਰੋਂ ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਬਾਬਾ ਸਲਾਮ।
ਜਾ ਕਰਾਇਆ ਲਿਖਾਈ ਵੀ।
ਉਹ ਜਾਂਟੇ ਚ ਹੋਰੀ ਨਹੀਂ ਰਹਿੰਦੇ ਮੰਡੀ 'ਚ, ਦਰਸ਼ਨ ਦੇ ਮੁੰਡੇ, ਉਹਨਾਂ ਦੀ ਭੈਣ ਹੈ ਕੁੜੀ ਆਪਣੇ ਸਾਡੇ ਮਜਬੀਆਂ ਦੀ।
ਓ ਯਾਰ ਸਾਡੇ ਤਾਂ ਨੂੰਹ ਆ ਦੇਖ, ਇਹਨੇ ਮਾਰ ਸਾਨੂੰ ਆਇਆ।
ਗਰੀਬਣੀ
ਬੜਾ ਬਾਬਾ।
ਹਾਂਜੀ ਬਾਈ, ਰਾਜੂ ਨੇ ਲੈਤੀ ਨਹੀਂ ਆਸ ਬੱਕਰੀ ਦੇ ਸੌਦੇ ਦੀ ਦਲਾਲੀ।
ਅਰੇ ਉਹਨੇ ਮੇਲਾ ਦੇਖ ਲਓ, ਉਰੇ ਜਾਂਦੀ ਤਾਂ ਨਹੀਂ, ਅਜੇ ਤਾਂ ਨਹੀਂ ਜਾਂਦੀ ਕੁੜੀ ਦਾ।
ਦੀ ਕਾਰਡ ਹੀ ਲੈਣਾ ਮੈਂ ਕਿਤਾ ਉਹਦੇ ਲੱਗਿਆ।
ਇੱਥੋਂ ਖੋਲ ਲਈ, ਇੱਥੋਂ ਖੋਲ।
ਦਲਾਲੀ ਨਹੀਂ ਲੈਤੀ ਤਾਂ ਹੀ ਤਾਂ ਬੋਲੀ।
ਆਪਣੇ ਪਿੰਡ ਦੀ ਜੰਤ ਦਾ ਭੈਣ।
ਬੱਕਰੇ ਨੇ ਆਹ ਵੀਰੇ ਤਿੰਨ।
ਆਹ ਤੇ ਮੈਂ ਕੱਲ ਜਾਂਦੇ ਨੇ ਕਿ ਮੈਂ ਸੌਰੀ ਗਿਆ ਗੱਲ
ਬੱਕਰੇ ਹੀ ਵੇਚ ਦਾਂਗੇ, ਕੋਈ ਨਹੀਂ। ਥੱਲੇ ਕਿਉਂ ਮਰ
ਲੈ ਰਾਜੂ।
ਅੱਕੀ ਜਾਂਦੇ ਤੇਰੇ।
ਜਮੇ ਘੜ ਕੇ ਬਹਿ ਗਈ।